ਅੱਜ ਸਮਾਣਾ ਦੀ ਤਹਿਸੀਲ ਦੇ ਬਾਹਰ ਸੂਬਾ ਜਨਰਲ ਸਕੱਤਰ ਕੁਲਦੀਪ ਸਿੰਘ ਬੁੱਢੇਵਾਲ ਨੂੰ ਬਿਨਾਂ ਮਤਲਬ ਤੋਂ ਥਾਣਾ ਜਮਾਲਪੁਰ ਜ਼ਿਲ੍ਹਾ ਲੁਧਿਆਣਾ ਦੇ ਮੁਖੀ ਵੱਲੋਂ ਤੰਗ ਪਰੇਸ਼ਾਨ ਕਰਨ ਤੇ ਅੱਜ ਪੰਜਾਬ ਸਰਕਾਰ ਤੇ ਤਹਿਸੀਲ ਪੱਧਰਾਂ ਤੇ ਪੁਤਲੇ ਫੂਕੇ ਗਏ ਤੇ ਵੱਡੇ ਪੱਧਰ ਤੇ ਜਲ ਸਪਲਾਈ ਅਤੇ ਠੇਕਾ ਮੁਲਾਜ਼ਮਾਂ, ਸੈਨੀਟੇਸ਼ਨ ਵਿਭਾਗ ਦੇ ਕੱਚੇ ਮੁਲਾਜ਼ਮਾਂ ਨੇ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਅਤੇ ਅੱਜ ਸਮਾਣਾ ਤਹਿਸੀਲ ਦੇ ਬਾਹਰ ਬਲਕਾਰ ਸਿੰਘ ਨੇ ਸਾਥੀਆਂ ਸਮੇਤ ਪੰਜਾਬ ਸਰਕਾਰ ਤੇ ਜਮਾਲਪੁਰ ਦੇ ਮੁਖੀ ਦਾ ਪੁਤਲਾ ਫੂਕ ਕੇ ਦੱਬ ਕੇ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਇਹੋ ਜਿਹੇ ਅਫਸਰਾਂ ਨੂੰ ਕਿਸੇ ਅਲੱਗ ਜਿਹੀ ਜਗ੍ਹਾ ਤੇ ਲਗਾਇਆ ਜਾਵੇ ਜਿੱਥੇ ਕਿ ਲੋਕਾਂ ਦੇ ਕੋਈ ਵੀ ਕੰਮ ਨਾ ਹੋਣ, ਜਿੱਥੇ ਕੰਮ ਹੋਣ ਉੱਥੇ ਸਰਕਾਰ ਦੇ ਵੱਲੋਂ ਚੰਗੇ ਮੁਲਾਜ਼ਮ ਲਗਾਏ ਜਾਣ। ਸੋ ਆਓ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦਾ ਕੀ ਕਹਿਣਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
Punjab ਸਰਕਾਰ ਹਾਏ ਹਾਏ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਐਸਐਚਓ ਨਵਦੀਪ ਸਿੰਘ ਡਰਦੇ ਨਹੀਂ ਤੇਰੀ ਕੁਰਸੀ ਤੋਂ, ਐਸਐਚਓ ਨਵਦੀਪ ਸਿੰਘ ਜਮਾਲਪੁਰ ਡਰਦੇ ਨਹੀਂ ਤੇਰੀ ਕੁਰਸੀ ਤੋਂ, ਪੰਜਾਬ ਸਰਕਾਰ ਮੁਰਦਾ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਬਲਕਾਰ ਸਿੰਘ ਜੀ।
ਓਕੇ ਬਲਕਾਰ ਜੀ, ਇਹ ਕਿਹੜੀ ਜਥੇਬੰਦੀ ਵੱਲੋਂ ਜਿਹੜਾ ਅੱਜ ਪੁਤਲਾ ਫੂਕਿਆ ਜਾ ਰਿਹਾ ਤੇ ਕੀ ਵਜ੍ਹਾ ਸੀ ਇਹ?
ਇਹ ਜਲ ਸਪਲਾਈ ਤੇ sanitation contract worker union Punjab, register number ਇਕੱਤੀ, ਉਹਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ ਪੁਤਲੇ ਫੂਕੇ ਜਾ ਰਹੇ ਨੇ। ਇਸ ਦਾ ਕਾਰਨ ਇਸ ਦਾ ਕਾਰਨ ਹੈ ਕਿ ਐਸਐਚਓ ਨਵਦੀਪ ਸਿੰਘ ਜਮਾਲਪੁਰ, ਜੋ ਕਿ ਲੁਧਿਆਣੇ ਏਰੀਏ ਦੇ ਵਿੱਚ ਇੰਚਾਰਜ ਹੈ, ਉਹ ਸਾਡੇ ਸਾਥੀਆਂ ਨੂੰ, ਜੋ ਕਿ ਸਾਡੇ ਪੰਜਾਬ ਦੇ ਸਕੱਤਰ ਕੁਲਦੀਪ ਸਿੰਘ ਬੁੱਢੇਵਾਲ, ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਤੇ ਭੱਦੀ ਸ਼ਬਦਾਵਲੀ ਵਰਤ ਰਹੇ ਹਨ।
ਇਹ ਪੁਤਲਾ ਫੂਕਣ ਦੀ ਵਜ੍ਹਾ ਕੀ ਬਣ ਗਈ?
ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਵਿੱਚ ਅੱਜ ਤਹਿਸੀਲ ਪੱਧਰ ਤੇ ਪੁਤਲੇ ਫੂਕੇ ਜਾ ਰਹੇ ਨੇ।
ਨਹੀਂ, ਇਹ ਜਿਹੜਾ ਪੁਤਲਾ ਫੂਕ ਰਹੇ, ਕੋਈ ਗੱਲਬਾਤ ਹੋਈ ਸੀ ਉਹਨਾਂ ਵੱਲੋਂ ਜਿਹੜੀ ਕੋਈ ਧਮਕੀ ਦਿੱਤੀ ਗਈ ਹੈ?
ਹਾਂਜੀ, ਉਹ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਸੰਘਰਸ਼ ਕਰਨ ਤੋਂ ਰੋਕ ਰਹੇ ਨੇ। ਜਿਸ ਤਰ੍ਹਾਂ ਆਪਾਂ ਸੰਘਰਸ਼ ਅਸੀਂ ਸੰਘਰਸ਼ ਕਰ ਰਹੇ ਹਾਂਗੇ, ਉਹ ਇਹ ਆਖ ਰਹੇ ਨੇ ਕਿ ਪ- ਸਾਡੇ ਤੇ ਸਰਕਾਰ ਦਾ ਪ੍ਰੈਸ਼ਰ ਹੈ ਤੇ
ਚਲੋ,
ਕਿਉਂਕਿ ਜੋ ਅਸੀਂ ਇਹ ਮੁਲਾਜ਼ਮ ਆਂਗੇ, ਕੱਚੇ ਆਂਗੇ, ਅਸੀਂ ਸਰਕਾਰ ਨੂੰ ਘੇਰ ਰਹੇ ਹਾਂ ਕਿ ਸਾਨੂੰ ਤੁਸੀਂ ਵਾਅਦੇ ਕੀਤੇ ਸੀ ਚੋਣਾਂ ਵੇਲੇ ਕਿ ਸਾਨੂੰ ਪੱਕਾ ਕੀਤਾ ਜਾਵੇ। ਢਾਈ ਸਾਲ ਦਾ ਸਮਾਂ ਬੀਤ ਗਿਆ, ਹਾਲ ਤੱਕ ਸਰਕਾਰ ਨੇ ਕੋਈ ਸਾਰ ਨਹੀਂ ਲਈ। ਪਰ ਸਾਨੂੰ ਲੱਗਦਾ ਹੈ ਕਿ ਜੋ ਨਵਦੀਪ ਸਿੰਘ ਐਸਐਚਓ ਆ, ਉਹ ਸਰਕਾਰ ਦਾ ਕੋਈ ਪਿੱਛ ਲੱਗੂਗਾ ਜੋ ਸਾਨੂੰ ਧਮਕੀਆਂ ਦੇ ਰਿਹਾ ਹੈ।
ਨਹੀਂ, ਜਿਹੜੀ ਇਹ ਤੁਹਾਨੂੰ ਧਮਕੀਆਂ ਮਿਲੇ, ਤੁਸੀਂ ਕਿਸੇ ਉੱਚ ਪੱਧਰ ਤੇ ਕਿਸੇ ਲੀਡਰ ਨਾਲ ਕੋਈ ਗੱਲਬਾਤ ਨਹੀਂ ਕਰੀ ਇਸ ਇਸ ਮਾਮਲੇ?
ਇਸ ਤਾਂ ਦੇਖੋ, ਸਾਡੀ ਯੂਨੀਅਨ ਆ, ਜੋ ਪੰਜਾਬ ਦੇ ਨੁਮਾਇੰਦੇ ਨੇਗੇ, ਉਹਨਾਂ ਨੇ ਜੋ ਸਾਨੂੰ ਪ੍ਰੋਗਰਾਮ ਦਿੱਤਾ, ਉਹਦੇ ਮੁਤਾਬਕ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਕਰਿਆ ਜਾਵੇ।